Mehak Pandori ਦੀ ਹੋਈ ਕੁੱਟਮਾਰ ਤੋਂ ਬਾਅਦ ਇੱਕ ਪੋਸਟ ਸਾਂਝੀ ਕੀਤੀ ਗਈ ਆ, ਜੋ ਕਿ ਵੱਡਾ ਧਾਲੀਵਾਲ ਦੇ ਵੱਲੋਂ ਕੀਤੀ ਗਈ ਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਉਂ ਕੀਤੀ ਗਈ ਆ ਕੁੱਟਮਾਰ। ਇਸ ਦੇ ਵਿੱਚ ਲਿਖਿਆ ਹੈ ਪੋਸਟ 'ਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਕੱਲ Mehak Pandori ਦੇ ਨਾਲ ਹੋਇਆ, ਉਹ ਇਹਦੀ ਆਪਣੀਆਂ ਕਰਤੂਤਾਂ ਕਰਕੇ ਹੋਇਆ ਹੈ। ਹੁਣ ਕੁਝ ਲੋਕ ਸੋਚ ਰਹੇ ਹੋਣੇ ਕਿ ਇਹ ਲੰਗਾ ਹੈ, ਕਿ ਇਹ ਅਪਾਹਿਜ ਸੀ, ਪਰ ਉਹਨਾਂ ਲੋਕਾਂ ਨੇ ਇਹਦੀਆਂ ਉਹ ਵੀਡੀਓਜ਼ ਨਹੀਂ ਵੇਖੀਆਂ ਜੋ ਇਹਨੇ ਸਾਡੇ ਖਿਲਾਫ ਤੇ ਸਾਡੇ ਭਰਾਵਾਂ ਖਿਲਾਫ ਬੋਲ ਕੇ ਪਾਈਆਂ। ਅਸੀਂ ਇਹਨੂੰ ਬਹੁਤ ਵਾਰੀ ਪਹਿਲਾਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੂੰ ਅਪਾਹਿਜ ਹੈ, ਤੈਨੂੰ ਤੇ ਗਾਲ ਵੀ ਨਹੀਂ ਕੱਢ ਸਕਦੇ ਤੇ ਤੈਨੂੰ ਅਸੀਂ ਹੱਥ ਵੀ ਲਾਉਂਦੇ ਹਾਂ ਤਾਂ ਇਸ 'ਚ ਸਾਡੀ ਬੇਇੱਜ਼ਤੀ ਹੈ, ਵੀ ਤੂੰ ਇਹ ਕੰਮ ਨਾ ਕਰ, ਤੂੰ ਬਿਨਾਂ ਗੱਲੋਂ ਹੀ ਰਗੜਿਆ ਜਾਣਾ। ਪਰ ਇਹਨੇ ਕਿਸੇ ਦੀ ਗੱਲ ਨਹੀਂ ਮੰਨੀ, ਪਰ ਕਿਸੇ ਪਿੱਛੇ ਲੱਗ ਕੇ ਵੀਡੀਓ ਪਾਉਂਦਾ ਰਿਹਾ, ਜਿਸ ਦੀ ਸਜ਼ਾ ਇਸ ਨੂੰ ਕੱਲ੍ਹ ਰਾਤ ਮਿਲ ਗਈ। ਬਾਕੀ ਆ ਜੋ ਬਾਹਰ ਆ ਕੇ ਨੈੱਟ 'ਤੇ ਬਦਮਾਸ਼ੀ ਕਰਦੇ, ਉਹ ਇਹ ਗੱਲ ਸੁਣ ਲੈਣ, ਅਮਰੀਕਾ ਕੈਨੇਡਾ ਜਾ ਕੇ ਪਿਸਤੌਲਾਂ ਨਾਲ ਫੋਟੋਆਂ ਪਾ ਕੇ ਬਦਮਾਸ਼ ਨਹੀਂ ਬਣੀਦਾ। ਸਾਨੂੰ ਪਤਾ ਤੁਸੀਂ ਕਿੰਨੀ ਕੁ ਕਰਤੂਤ ਦੇ ਮਾਲਕ ਜੋ, ਜਦੋਂ ਇੰਡੀਆ ਸੀ ਉਦੋਂ ਕਿੱਥੇ ਸੀ, ਉਦੋਂ 100-100 ਗ੍ਰਾਮ ਚਿੱਟਾ ਵੇਚਦੇ ਫਿਰਦੇ ਸੀ, ਚੋਰੀ ਦੀਆਂ ਗੱਡੀਆਂ ਵੇਚਦੇ ਫਿਰਦੇ ਸੀ। ਤੇ ਖੋਤੀ ਹਮੇਸ਼ਾ ਖੋਤੀ ਰਹਿੰਦੀ ਹੈ, ਭਾਵੇਂ ਚੰਨ 'ਤੇ ਚਲੇ ਜਾਵੇ। ਬਾਕੀ ਗੁਰੂ ਸਾਹਿਬ ਦੀ ਕਿਰਪਾ, ਤਿਆਰ ਹੀ ਬੈਠੇ ਆ, ਪਰਵਾਹ ਨਾ ਅੱਜ ਕੀਤੀ ਆ ਨਾ ਕੱਲ੍ਹ ਕੀਤੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੀ ਹੁੰਦੇ ਆ। ਇਹ ਪੋਸਟ ਪਾਈ ਆ ਵੱਡਾ ਧਾਲੀਵਾਲ ਨੇ।